ਕੱਲ੍ਹ ਵੀਰੇ ਆਪਾਂ ਇਹ ਪੋਸਟਰ ਪਾਇਆ ਸੀਗਾ ਵੀ ਕਪੂਰਥਲੇ ਰੇਲ ਕੋਚ ਫੈਕਟਰੀ ਦੇ ਵਿੱਚ ਪੋਸਟ ਆਈਆਂ ਨੇ ਟ੍ਰੇਨਰ ਦੀਆਂ, ਮਤਲਬ ਕਿ ਅਪ੍ਰੈਂਟਿਸ ਦੀਆਂ ਪੋਸਟ ਆਈਆਂ ਸੀਗੀਆਂ। ਇਹਦੇ ਵਿੱਚ ਆਪਾਂ ਤੁਹਾਨੂੰ ਦੇਖੋ ਮੋਟੀ ਮੋਟੀ ਜਾਣਕਾਰੀ ਤਾਂ ਦੇਤੀ ਸੀ, ਆਪਾਂ ਅੱਜ ਤੁਹਾਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ ਵੀ ਕਿੰਨੀਆਂ ਪੋਸਟਾਂ ਨੇ, ਕਿਹੜੀ ਕਿਹੜੀ ਟ੍ਰੇਡ ਹੈਗੀ ਤੇ ਕਿਵੇਂ ਅਪਲਾਈ ਕਰਨਾ ਹੈਗਾ। ਚਲੋ ਆਪਾਂ ਸ਼ੁਰੂ ਕਰ ਦਿਆਂਗੇ। ਇਹਦੇ ਵਿੱਚ ਦੇਖੋ ਵੀਰੇ, ਹੈਗੀਆਂ ਨੇ ਜਨਰਲ ਦੀਆਂ ਪੋਸਟਾਂ ਤਾਂ ਹੈਗੀਆਂ ਨੇ ਦੋ ਸੌ ਪਝੱਤਰ, ਐਸ ਸੀ ਕੈਟਾਗਰੀ ਦੀਆਂ ਹੈਗੀਆਂ ਪਚਾਸੀ, ਐਸ ਟੀ ਕੈਟਾਗਰੀ ਦੀਆਂ ਹੈਗੀਆਂ ਨੇ ਬਿਆਲੀ, ਹੈਂਡੀਕੈਪਟ ਦੀਆਂ ਹੈਗੀਆਂ ਨੇ ਇੱਕੀ, ਐਕਸ ਸਰਵਿਸਮੈਨ ਦੀਆਂ ਹੈਗੀਆਂ ਨੇ ਅਠਾਰਾਂ ਤੇ ਟੋਟਲ ਪੰਜ ਸੌ ਪੰਜਾਹ ਪੋਸਟਾਂ ਨੇਗੀਆਂ। ਇਹਦੇ ਵਿੱਚ ਕੋਈ ਪੇਪਰ ਨਹੀਂ ਹੋਣਾ, ਸਿੱਧਾ ਵੀਰੇ ਮੈਰਿਟ ਬਣਨੀ ਹੈਗੀ। ਦਸਵੀਂ ਪਲੱਸ I T I, ਇਹਨਾਂ ਦੇ ਬੇਸਿਸ ਤੇ ਤੁਹਾਡੀ ਮੈਰਿਟ ਬਣਨੀ ਹੈਗੀ ਤੇ ਪੋਸਟ ਭਰਨ ਲਈ ਘੱਟੋ ਘੱਟ ਪੰਜਾਹ ਪਰਸੈਂਟ ਨੰਬਰ ਹੋਣੇ ਜ਼ਰੂਰੀ ਨੇ, ਠੀਕ ਹੈ। ਮਿਨੀਮਮ ਜਿਹੜੀ ਕੁਆਲੀਫਿਕੇਸ਼ਨ ਆ ਉਹ ਟੈਂਥ ਹੈਗੀ, ਬਾਕੀ ਜਿਹੜੇ ਉੱਪਰ ਨੇ ਉਹ ਵੀ ਭਰ ਸਕਦੇ ਨੇ, ਪਰ I T I ਕੀਤੀ ਹੋਣੀ ਜ਼ਰੂਰੀ ਹੈ। ਇਹਦੇ ਵਿੱਚ ਜਿਹੜੀ ਟ੍ਰੇਡ ਹੈਗੀ ਉਹ ਦੇਖੋ, ਇਹਦੇ ਵਿੱਚ ਟ੍ਰੇਡਾਂ ਨੇਗੀਆਂ, ਫਿਟਰ ਦੀ ਹੈਗੀ, ਵੈਲਡਰ ਦੀ ਹੈਗੀ, ਮਕੈਨਿਸਟ ਦੀ ਹੈ, ਪੇਂਟਰ ਦੀ ਹੈ, ਕਾਰਪੈਂਟਰ ਦੀ ਹੈ, ਇਲੈਕਟ੍ਰੀਸ਼ਨ ਦੀ ਹੈ, ਮਕੈਨਿਕ ਦੀ ਹੈ, ਮਕੈਨਿਕ ਏ ਸੀ ਤੇ ਰੈਫਰੀਜਰੇਟਰ ਹੈਗਾ ਤੇ ਮਕੈਨਿਕ ਮੋਟਰ ਵਹੀਕਲ ਹੈ ਤੇ ਇਲੈਕਟ੍ਰੋਨਿਕ ਮਕੈਨਿਕ ਹੈ। ਇਹਦੇ ਵਿੱਚ ਇਹ ਟ੍ਰੇਡਾਂ ਨੇ, ਇਹ ਟ੍ਰੇਡਾਂ ਵਾਲੇ ਮਤਲਬ ਕਿ ਇਹ ਪੋਸਟ ਭਰ ਸਕਦੇ ਨੇ। ਇਹਦੇ ਵਿੱਚ ਵੀਰੇ ਤਨਖਾਹ ਵੀ ਦਿੱਤੀ ਜਾਊਗੀ ਜਿਹੜੇ ਮਤਲਬ ਕਿ ਟ੍ਰੇਨ ਟ੍ਰੇਨਿੰਗ ਲੈਣਗੇ। ਟ੍ਰੇਨਿੰਗ ਅਲੱਗ-ਅਲੱਗ ਮਤਲਬ ਕਿ ਡਿਊਰੇਸ਼ਨ ਦੇ ਮੁਤਾਬਕ ਹੋਊਗੀ, ਕਿਸੇ ਦੀ ਇੱਕ ਸਾਲ ਦੀ, ਕਿਸੇ ਦੀ ਦੋ ਸਾਲ ਦੀ, ਕਿਸੇ ਦੀ ਤਿੰਨ ਸਾਲ ਦੀ। ਤੇ ਹੁਣ ਗੱਲ ਕਰਦੇ ਹਾਂ ਵੀਰੇ ਆਪਾਂ ਇਹਦੇ ਵਿੱਚ ਉਮਰ ਦੀ। ਜਿਹੜੀ ਇਹਦੇ ਵਿੱਚ ਉਮਰ ਮੰਗੀ ਹੈਗੀ ਵੀਰੇ, ਉਮਰ ਹੈਗੀ ਆ ਪੰਦਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ ਤੇ ਜਿਹੜੇ ਐਸ ਸੀ ਕੈਟਾਗਰੀ ਦੇ ਨੇ ਉਹ ਪੰਦਰਾਂ ਸਾਲਾਂ ਤੋਂ ਲੈ ਕੇ ਉਨੱਤੀ ਸਾਲ ਤੱਕ ਭਰ ਸਕਦੇ ਨੇ ਤੇ ਜਿਹੜੇ ਓ ਬੀ ਸੀ ਕੈਟਾਗਰੀ ਦੇ ਨੇ ਉਹ ਪੰਦਰਾਂ ਸਾਲਾਂ ਤੋਂ ਲੈ ਕੇ ਸਤਾਈ ਸਾਲ ਤੱਕ ਭਰ ਸਕਦੇ ਨੇ ਤੇ ਜਿਹੜੇ ਹੈਂਡੀਕੈਪਟ ਨੇ ਉਹ ਵੀਰੇ ਪੰਦਰਾਂ ਸਾਲਾਂ ਤੋਂ ਲੈ ਕੇ ਚੌਂਤੀ ਸਾਲ ਤੱਕ ਭਰ ਸਕਦੇ ਨੇ, ਉਹਨਾਂ ਨੂੰ ਮਤਲਬ ਕਿ ਦਸ ਸਾਲ ਦੀ ਛੋਟ ਹੈਗੀ। ਤੇ ਇਹਦੇ ਵਿੱਚ ਤੁਹਾਨੂੰ ਆਪਾਂ ਦੱਸਿਆ ਵੀ ਕੋਈ ਪੇਪਰ ਨਹੀਂ ਹੋਣਾ, ਸਿੱਧੀ ਮੈਰਿਟ ਬਣਨੀ ਹੈਗੀ। ਤੇ ਹੁਣ ਗੱਲ ਕਰਦੇ ਹਾਂ ਵੀਰੇ ਆਪਾਂ ਇਹਦੇ ਵਿੱਚ ਫੀਸ ਦੀ ਤੇ ਮਿਨੀਮਮ ਕੁਆਲੀਫਿਕੇਸ਼ਨ ਦੀ। ਬਾਕੀ ਕੁਆਲੀਫਿਕੇਸ਼ਨ ਆਪਾਂ ਤੁਹਾਨੂੰ ਦੱਸ ਦੱਸੇ ਦਿੱਤਾ ਤੇ ਬਾਕੀ ਵੀ ਤੁਸੀਂ ਕਿਵੇਂ ਅਪਲਾਈ ਕਰਨਾ ਗਾ, ਇਹ ਸਾਰਾ ਕੁਝ ਦੱਸ ਦਿਆਂਗੇ। ਦੇਖੋ, ਇਹਦੇ ਵਿੱਚ ਜਿਹੜੀ ਫੀਸ ਹੈਗੀ ਵੀਰੇ, ਜਨਰਲ ਤੇ ਓ ਬੀ ਸੀ ਲਈ ਹੈਗੀ ਆ ਸੌ ਰੁਪਏ ਤੇ ਜਿਹੜੇ S C S C category ਦੇ ਨੇ ਉਹਨਾਂ ਲਈ ਬਈ ਫੀਸ ਬਿਲਕੁਲ ਮਾਫ ਹੈਗੀ ਤੇ ਜੇ ਕੁੜੀਆਂ ਲਈ ਵੀ ਫੀਸ ਮਾਫ ਹੈਗੀ, ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਹੈਂਡੀਕੈਪਟ ਹੈਗਾ, ਉਹ ਹੈਂਡੀਕੈਪਟ ਦੀ ਜਿਹੜੀ ਐਲੀਜੀਬਿਲਟੀ ਹੈ ਨਾ, ਮਤਲਬ ਕਿ ਚਾਲੀ ਪਰਸੈਂਟ ਤੋਂ ਉੱਪਰ ਹੋਣੀ ਚਾਹੀਦੀ ਹੈ, ਚਾਲੀ ਪਰਸੈਂਟ ਤੋਂ ਘੱਟ ਨਹੀਂ ਹੋਣੀ ਚਾਹੀਦੀ, ਤਾਂ ਉਹਨੂੰ ਮਤਲਬ ਕਿ ਇਹ ਉਹ ਜਿਹੜਾ ਫਿਜੀ ਆਪਣਾ ਹੈਂਡੀਕੈਪਟ ਦਾ ਕੋਟਾ ਮਿਲੂਗਾ। ਤੇ ਮਿਨੀਮਮ ਕੁਆਲੀਫਿਕੇਸ਼ਨ ਤੁਹਾਨੂੰ ਦੱਸਿਆ ਵੀਰੇ ਦਸਵੀਂ ਹੈਗੀ ਤੇ ਪਲੱਸ ਟੂ ਲਈ ਭਰ ਸਕਦੇ ਨੇ, ਠੀਕ ਹੈ। ਤੇ ਗੱਲ ਆ ਗਈ ਹੁਣ ਵੀਰੇ ਵੀ ਤੁਸੀਂ ਅਪਲਾਈ ਕਿਵੇਂ ਕਰਨਾ ਗਾ। ਆਹ ਦੇਖੋ, ਆਪਾਂ ਤੁਸੀਂ ਆਪਾਂ ਇਹਦੇ ਵਿੱਚ ਦੇਖੋ।